ਪੰਜਾਬ ਸਰਕਾਰ ਦਾ ਕ੍ਰਾਂਤੀਕਾਰੀ ਉਪਰਾਲਾ ਈਜ਼ੀ ਰਜਿਸਟਰੀ ਹੁਣ ਪ੍ਰਾਪਰਟੀ ਰਜਿਸਟ੍ਰੇਸ਼ਨ ਨੂੰ ਆਸਾਨ ਕਰ ਰਿਹਾ ਹੈ। ਇਸ ਉਪਰਾਲੇ ਨਾਲ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਪੰਜਾਬ ਦੇ ਲੋਕਾਂ ਨੂੰ ਹੁਣ ਦਫ਼ਤਰਾਂ ਦੇ ਵਿੱਚ ਖੱਜਲ ਖੁਆਰ ਨਹੀਂ ਹੋਣਾ ਪੈਂਦਾ, ਨਾਲ ਹੀ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਆਨਲਾਈਨ ਸਿਸਟਮ ਹੈ ਜੀ, ਟਾਈਮ ਬਹੁਤ ਜ਼ਿਆਦਾ ਬਚਿਆ ਜੀ। ਪੇਪਰ ਪਹਿਲਾਂ ਤਹਿਸੀਲਦਾਰ ਸਾਹਿਬ ਨੂੰ ਮਿਲੇ ਨੇ, ਇਹ ਚੈੱਕ ਹੋ ਗਏ ਹੋਏ ਸੀ, ਆ ਕੇ ਅਸੀਂ ਸਿੱਧੀ ਸਿਰਫ ਰਜਿਸਟਰੀ ਕਰਵਾਈ ਹੈ ਜੀ।
ਇਸ ਤੋਂ ਇਲਾਵਾ ਲੋਕਾਂ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹ ਤੇ ਹੁਣ ਕਾਬੂ ਪਾ ਰਹੇ ਹਾਂ। ਆਨਲਾਈਨ ਕਰ ਰਹੇ ਹਾਂ ਸਾਰਾ ਕੁਝ। ਰਜਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ 'ਚ ਹੈ, ਉੱਥੋਂ ਲਿਖਾ ਲਓ। ਸਿੰਪਲ ਪੰਜਾਬੀ 'ਚ ਰਜਿਸਟਰੀ ਹੈ, ਫਰਦ ਆਨਲਾਈਨ ਹੈ, ਇੰਤਕਾਲ ਜਾਣਸਾਰ ਹੋ ਜਾਂਦੇ ਨੇ। ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ 3:15 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਾਓ। ਉਹਨਾਂ 15 ਮਿੰਟਾਂ ਦੇ ਵਿੱਚ ਹੀ ਤੁਹਾਡਾ ਕੰਮ ਜਿਹੜਾ ਤਹਿਸੀਲਾਂ ਦੇ ਵਿੱਚ ਹੋ ਜਾਊਗਾ। ਕੋਈ ਭ੍ਰਿਸ਼ਟਾਚਾਰ ਨਹੀਂ, ਕੋਈ ਬੰਦਾ ਪੈਸਾ ਨਹੀਂ ਮੰਗੂਗਾ।
ਜੋ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਬਾਰੇ ਇਹ ਆ ਵੀ ਜੋ ਆਪਣੀ Fatehgarh Sahib ਦੇ ਵਿੱਚ ਕੋਈ ਹਜੇ ਤੱਕ ਨੁਕਸਾਨ ਹੋਣ ਦੀ ਕੋਈ ਰਿਪੋਰਟ ਨਹੀਂ ਹੈ, ਨਾ ਹੀ ਕਿਤੇ ਕੋਈ ਪਾਣੀ ਖੜ੍ਹਨ ਦੀ ਅਤੇ ਜਾਂ ਫਸਲ ਦੇ ਉੱਪਰ ਦੀ ਪਾਣੀ ਵਗਣ ਦੀ ਕਿਸ ਤਰ੍ਹਾਂ ਦੀ ਕੋਈ ਰਿਪੋਰਟ ਆਈ ਹੈ।
ਜੇਕਰ ਖੇਤਾਂ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਤਾਂ ਕੀ ਨੁਕਸਾਨ ਹੁੰਦਾ?
ਜੇਕਰ ਝੋਨੇ ਦੇ ਵਿੱਚ ਖੜ੍ਹਾ ਹੋ ਜਾਂਦਾ, ਕੋਈ ਓਵਰ ਹੋ ਜਾਂਦਾ ਤਾਂ ਨੁਕਸਾਨ ਆ, ਅਦਰਵਾਈਜ਼ ਤਾਂ ਝੋਨਾ ਪਾਣੀ ਭਾਲਦਾ ਹੀ ਹੈ। ਜੇ ਮੱਕੀ ਦੇ ਵਿੱਚ ਖੜ੍ਹਾ ਹੋ ਜਾਂਦਾ ਤਾਂ ਉਹਦੇ ਮਤਲਬ ਜਿਹੜੀ ਜੜ੍ਹਾਂ ਦਾ ਗਲਣ ਦਾ ਰੋਗ ਲੱਗ ਸਕਦਾ, ਇਸ ਲਈ ਉਹਨੂੰ ਮੱਕੀ ਦੇ ਵਿੱਚ ਪਾਣੀ ਦੀ ਜਿਹੜੀ ਨਿਕਾਸੀ ਜ਼ਰੂਰੀ ਆ। ਅਸੀਂ ਇੱਕ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਵੀ ਜੇ ਕਿਤੇ ਮੱਕੀ ਦੇ ਵਿੱਚ ਪਾਣੀ ਖੜ੍ਹਦਾ ਤਾਂ ਉਹਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਕੋਈ ਫੀਲਡ ਦੇ ਵਿੱਚ ਆਪਣੀ ਤਾਇਨਾਤ ਵੀ ਕੀਤੀ ਗਈਆਂ ਟੀਮਾਂ ਜੋ ਕਿ ਦੌਰੇ ਕਰ ਰਹੀਆਂ ਖੇਤਾਂ ਦੇ ਵਿੱਚ?
ਹਾਂਜੀ, ਸਾਡਾ ਸਾਰਾ ਜੋ ਫੀਲਡ ਸਟਾਫ ਆ ਬਲਾਕਾਂ ਦੇ ਵਿੱਚ ਜੋ ਵੀ ਸਾਡੇ ਸਟਾਫ ਲੱਗਾ ਹੋਇਆ ਸਾਰਾ ਫੀਲਡ ਦੇ ਵਿੱਚ ਜਾ ਕੇ ਆਪਣਾ ਸਰਵੇ ਕਰ ਰਿਹਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਅਜਿਹੇ ਸਥਿਤੀ ਦੇ ਵਿੱਚ ਕੀ ਕਰਨਾ?
ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਟਾਈਮ ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਅਤੇ ਬਿਮਾਰੀ ਦਾ ਹਮਲਾ ਨਹੀਂ ਹੈ। ਮੈਂ ਕਿਸੇ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਸਪਰੇਅ ਨਾ ਕੀਤੀ ਜਾਵੇ। ਜੇਕਰ ਕਿਸੇ ਵੀ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਉਹਨਾਂ ਨੂੰ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਨਾ ਚਾਹੀਦਾ।
ਜੋ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਬਾਰੇ ਇਹ ਆ ਵੀ ਜੋ ਆਪਣੀ Fatehgarh Sahib ਦੇ ਵਿੱਚ ਕੋਈ ਹਜੇ ਤੱਕ ਨੁਕਸਾਨ ਹੋਣ ਦੀ ਕੋਈ ਰਿਪੋਰਟ ਨਹੀਂ ਹੈ, ਨਾ ਹੀ ਕਿਤੇ ਕੋਈ ਪਾਣੀ ਖੜ੍ਹਨ ਦੀ ਅਤੇ ਜਾਂ ਫਸਲ ਦੇ ਉੱਪਰ ਦੀ ਪਾਣੀ ਵਗਣ ਦੀ ਕਿਸ ਤਰ੍ਹਾਂ ਦੀ ਕੋਈ ਰਿਪੋਰਟ ਆਈ ਹੈ।
ਜੇਕਰ ਖੇਤਾਂ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਤਾਂ ਕੀ ਨੁਕਸਾਨ ਹੈ?
ਜੇਕਰ ਝੋਨੇ ਦੇ ਵਿੱਚ ਖੜ੍ਹਾ ਹੋ ਜਾਂਦਾ, ਕੋਈ ਓਵਰ ਹੋ ਜਾਂਦਾ ਤਾਂ ਨੁਕਸਾਨ ਆ, ਅਦਰਵਾਈਜ਼ ਤਾਂ ਝੋਨਾ ਪਾਣੀ ਭਾਲਦਾ ਹੀ ਹੈ। ਜੇ ਮੱਕੀ ਦੇ ਵਿੱਚ ਖੜ੍ਹਾ ਹੋ ਜਾਂਦਾ ਤਾਂ ਉਹਦੇ ਮਤਲਬ ਜਿਹੜੀਆਂ ਜੜ੍ਹਾਂ ਦਾ ਗਲਣ ਦਾ ਰੋਗ ਲੱਗ ਸਕਦਾ, ਇਸ ਲਈ ਉਹਨੂੰ ਮੱਕੀ ਦੇ ਵਿੱਚ ਪਾਣੀ ਦੀ ਜਿਹੜੀ ਨਿਕਾਸੀ ਜ਼ਰੂਰੀ ਆ। ਅਸੀਂ ਇੱਕ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਵੀ ਜੇ ਕਿਤੇ ਮੱਕੀ ਦੇ ਵਿੱਚ ਪਾਣੀ ਖੜ੍ਹਦਾ ਤਾਂ ਉਹਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਕੋਈ ਫੀਲਡ ਦੇ ਵਿੱਚ ਆਪਣੀ ਤਾਇਨਾਤ ਵੀ ਕੀਤੀ ਗਈਆਂ ਟੀਮਾਂ ਜੋ ਕਿ ਦੌਰੇ ਕਰ ਰਹੀਆਂ ਖੇਤਾਂ ਦੇ ਵਿੱਚ?
ਹਾਂਜੀ, ਸਾਡਾ ਸਾਰਾ ਜੋ ਫੀਲਡ ਸਟਾਫ ਆ ਬਲਾਕਾਂ ਦੇ ਵਿੱਚ, ਜੋ ਵੀ ਸਾਡੇ ਸਟਾਫ ਲੱਗਾ ਹੋਇਆ ਸਾਰਾ ਫੀਲਡ ਦੇ ਵਿੱਚ ਜਾ ਕੇ ਆਪਣਾ ਸਰਵੇ ਕਰ ਰਿਹਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਅਜਿਹੇ ਸਥਿਤੀ ਦੇ ਵਿੱਚ ਕੀ ਕਰਨਾ?
ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਟਾਈਮ ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਅਤੇ ਬਿਮਾਰੀ ਦਾ ਹਮਲਾ ਨਹੀਂ ਹੈ। ਮੈਂ ਕਿਸੇ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਸਪਰੇਅ ਨਾ ਕੀਤੀ ਜਾਵੇ। ਜੇਕਰ ਕਿਸੇ ਵੀ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਉਹਨਾਂ ਨੂੰ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਨਾ ਚਾਹੀਦਾ। ਜੋ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਬਾਰੇ ਇਹ ਆ ਵੀ ਜੋ ਆਪਣੀ Fatehgarh Sahib ਦੇ ਵਿੱਚ ਕੋਈ ਹਜੇ ਤੱਕ ਨੁਕਸਾਨ ਹੋਣ ਦੀ ਕੋਈ ਰਿਪੋਰਟ ਨਹੀਂ ਹੈ, ਨਾ ਹੀ ਕਿਤੇ ਕੋਈ ਪਾਣੀ ਖੜ੍ਹਨ ਦੀ ਅਤੇ ਜਾਂ ਫਸਲ ਦੇ ਉੱਪਰ ਦੀ ਪਾਣੀ ਵਗਣ ਦੀ ਕਿਸ ਤਰ੍ਹਾਂ ਦੀ ਕੋਈ ਰਿਪੋਰਟ ਆਈ ਹੈ।
ਜੇਕਰ ਖੇਤਾਂ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਤਾਂ ਕੀ ਨੁਕਸਾਨ ਹੈ?
ਜੇਕਰ ਝੋਨੇ ਦੇ ਵਿੱਚ ਖੜ੍ਹਾ ਹੋ ਜਾਂਦਾ, ਕੋਈ ਓਵਰ ਹੋ ਜਾਂਦਾ ਤਾਂ ਨੁਕਸਾਨ ਆ, ਅਦਰਵਾਈਜ਼ ਤਾਂ ਝੋਨਾ ਪਾਣੀ ਭਾਲਦਾ ਹੀ ਹੈ। ਜੇ ਮੱਕੀ ਦੇ ਵਿੱਚ ਖੜ੍ਹਾ ਹੋ ਜਾਂਦਾ ਤਾਂ ਉਹਦੇ ਮਤਲਬ ਜਿਹੜੀਆਂ ਜੜ੍ਹਾਂ ਦਾ ਗਲਣ ਦਾ ਰੋਗ ਲੱਗ ਸਕਦਾ, ਇਸ ਲਈ ਉਹਨੂੰ ਮੱਕੀ ਦੇ ਵਿੱਚ ਪਾਣੀ ਦੀ ਜਿਹੜੀ ਨਿਕਾਸੀ ਜ਼ਰੂਰੀ ਆ। ਅਸੀਂ ਇੱਕ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਵੀ ਜੇ ਕਿਤੇ ਮੱਕੀ ਦੇ ਵਿੱਚ ਪਾਣੀ ਖੜ੍ਹਦਾ ਤਾਂ ਉਹਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਕੋਈ ਫੀਲਡ ਦੇ ਵਿੱਚ ਆਪਣੀ ਤਾਇਨਾਤ ਵੀ ਕੀਤੀ ਗਈਆਂ ਟੀਮਾਂ ਜੋ ਕਿ ਦੌਰੇ ਕਰ ਰਹੀਆਂ ਖੇਤਾਂ ਦੇ ਵਿੱਚ?
ਹਾਂਜੀ, ਸਾਡਾ ਸਾਰਾ ਜੋ ਫੀਲਡ ਸਟਾਫ ਆ ਬਲਾਕਾਂ ਦੇ ਵਿੱਚ, ਜੋ ਵੀ ਸਾਡੇ ਸਟਾਫ ਲੱਗਾ ਹੋਇਆ ਸਾਰਾ ਫੀਲਡ ਦੇ ਵਿੱਚ ਜਾ ਕੇ ਆਪਣਾ ਸਰਵੇ ਕਰ ਰਿਹਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਅਜਿਹੇ ਸਥਿਤੀ ਦੇ ਵਿੱਚ ਕੀ ਕਰਨਾ?
ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਟਾਈਮ ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਅਤੇ ਬਿਮਾਰੀ ਦਾ ਹਮਲਾ ਨਹੀਂ ਹੈ। ਮੈਂ ਕਿਸੇ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਸਪਰੇਅ ਨਾ ਕੀਤੀ ਜਾਵੇ। ਜੇਕਰ ਕਿਸੇ ਵੀ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਉਹਨਾਂ ਨੂੰ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਨਾ ਚਾਹੀਦਾ।
ਜੋ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਬਾਰੇ ਇਹ ਆ ਵੀ ਜੋ ਆਪਣੀ Fatehgarh Sahib ਦੇ ਵਿੱਚ ਕੋਈ ਹਜੇ ਤੱਕ ਨੁਕਸਾਨ ਹੋਣ ਦੀ ਕੋਈ ਰਿਪੋਰਟ ਨਹੀਂ ਹੈ, ਨਾ ਹੀ ਕਿਤੇ ਕੋਈ ਪਾਣੀ ਖੜ੍ਹਨ ਦੀ ਅਤੇ ਜਾਂ ਫਸਲ ਦੇ ਉੱਪਰ ਦੀ ਪਾਣੀ ਵਗਣ ਦੀ ਕਿਸ ਤਰ੍ਹਾਂ ਦੀ ਕੋਈ ਰਿਪੋਰਟ ਆਈ ਹੈ।
ਜੇਕਰ ਖੇਤਾਂ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਤਾਂ ਕੀ ਨੁਕਸਾਨ ਹੈ?
ਜੇਕਰ ਝੋਨੇ ਦੇ ਵਿੱਚ ਖੜ੍ਹਾ ਹੋ ਜਾਂਦਾ, ਕੋਈ ਓਵਰ ਹੋ ਜਾਂਦਾ ਤਾਂ ਨੁਕਸਾਨ ਆ, ਅਦਰਵਾਈਜ਼ ਤਾਂ ਝੋਨਾ ਪਾਣੀ ਭਾਲਦਾ ਹੀ ਹੈ। ਜੇ ਮੱਕੀ ਦੇ ਵਿੱਚ ਖੜ੍ਹਾ ਹੋ ਜਾਂਦਾ ਤਾਂ ਉਹਦੇ ਮਤਲਬ ਜਿਹੜੀਆਂ ਜੜ੍ਹਾਂ ਦਾ ਗਲਣ ਦਾ ਰੋਗ ਲੱਗ ਸਕਦਾ, ਇਸ ਲਈ ਉਹਨੂੰ ਮੱਕੀ ਦੇ ਵਿੱਚ ਪਾਣੀ ਦੀ ਜਿਹੜੀ ਨਿਕਾਸੀ ਜ਼ਰੂਰੀ ਆ। ਅਸੀਂ ਇੱਕ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਵੀ ਜੇ ਕਿਤੇ ਮੱਕੀ ਦੇ ਵਿੱਚ ਪਾਣੀ ਖੜ੍ਹਦਾ ਤਾਂ ਉਹਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਕੋਈ ਫੀਲਡ ਦੇ ਵਿੱਚ ਆਪਣੀ ਤਾਇਨਾਤ ਵੀ ਕੀਤੀ ਗਈਆਂ ਟੀਮਾਂ ਜੋ ਕਿ ਦੌਰੇ ਕਰ ਰਹੀਆਂ ਖੇਤਾਂ ਦੇ ਵਿੱਚ?
ਹਾਂਜੀ, ਸਾਡਾ ਸਾਰਾ ਜੋ ਫੀਲਡ ਸਟਾਫ ਆ ਬਲਾਕਾਂ ਦੇ ਵਿੱਚ ਜੋ ਵੀ ਸਾਡੇ ਸਟਾਫ ਲੱਗਾ ਹੋਇਆ, ਸਾਰਾ ਫੀਲਡ ਦੇ ਵਿੱਚ ਜਾ ਕੇ ਆਪਣਾ ਸਰਵੇ ਕਰ ਰਿਹਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਅਜਿਹੇ ਸਥਿਤੀ ਦੇ ਵਿੱਚ ਕੀ ਕਰਨਾ?
ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਟਾਈਮ ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਅਤੇ ਬਿਮਾਰੀ ਦਾ ਹਮਲਾ ਨਹੀਂ ਹੈ। ਮੈਂ ਕਿਸੇ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਸਪਰੇਅ ਨਾ ਕੀਤੀ ਜਾਵੇ। ਜੇਕਰ ਕਿਸੇ ਵੀ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਉਹਨਾਂ ਨੂੰ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਨਾ ਚਾਹੀਦਾ। ਜੋ ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ, ਉਹਦੇ ਬਾਰੇ ਇਹ ਆ ਵੀ ਜੋ ਆਪਣੀ Fatehgarh Sahib ਦੇ ਵਿੱਚ ਕੋਈ ਹਜੇ ਤੱਕ ਨੁਕਸਾਨ ਹੋਣ ਦੀ ਕੋਈ ਰਿਪੋਰਟ ਨਹੀਂ ਹੈ, ਨਾ ਹੀ ਕਿਤੇ ਕੋਈ ਪਾਣੀ ਖੜ੍ਹਨ ਦੀ ਅਤੇ ਜਾਂ ਫਸਲ ਦੇ ਉੱਪਰ ਦੀ ਪਾਣੀ ਵਗਣ ਦੀ ਕਿਸ ਤਰ੍ਹਾਂ ਦੀ ਕੋਈ ਰਿਪੋਰਟ ਆਈ ਹੈ।
ਜੇਕਰ ਖੇਤਾਂ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਤਾਂ ਕੀ ਨੁਕਸਾਨ ਹੈ?
ਜੇਕਰ ਝੋਨੇ ਦੇ ਵਿੱਚ ਖੜ੍ਹਾ ਹੋ ਜਾਂਦਾ, ਕੋਈ ਓਵਰ ਹੋ ਜਾਂਦਾ ਤਾਂ ਨੁਕਸਾਨ ਆ, ਅਦਰਵਾਈਜ਼ ਤਾਂ ਝੋਨਾ ਪਾਣੀ ਭਾਲਦਾ ਹੀ ਹੈ। ਜੇ ਮੱਕੀ ਦੇ ਵਿੱਚ ਖੜ੍ਹਾ ਹੋ ਜਾਂਦਾ ਤਾਂ ਉਹਦੇ ਮਤਲਬ ਜਿਹੜੀਆਂ ਜੜ੍ਹਾਂ ਦਾ ਗਲਣ ਦਾ ਰੋਗ ਲੱਗ ਸਕਦਾ, ਇਸ ਲਈ ਉਹਨੂੰ ਮੱਕੀ ਦੇ ਵਿੱਚ ਪਾਣੀ ਦੀ ਜਿਹੜੀ ਨਿਕਾਸੀ ਜ਼ਰੂਰੀ ਆ। ਅਸੀਂ ਇੱਕ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਵੀ ਜੇ ਕਿਤੇ ਮੱਕੀ ਦੇ ਵਿੱਚ ਪਾਣੀ ਖੜ੍ਹਦਾ ਤਾਂ ਉਹਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਕੋਈ ਫੀਲਡ ਦੇ ਵਿੱਚ ਆਪਣੀ ਤਾਇਨਾਤ ਵੀ ਕੀਤੀ ਗਈਆਂ ਟੀਮਾਂ ਜੋ ਕਿ ਦੌਰੇ ਕਰ ਰਹੀਆਂ ਖੇਤਾਂ ਦੇ ਵਿੱਚ?
ਹਾਂਜੀ, ਸਾਡਾ ਸਾਰਾ ਜੋ ਫੀਲਡ ਸਟਾਫ ਆ ਬਲਾਕਾਂ ਦੇ ਵਿੱਚ ਜੋ ਵੀ ਸਾਡੇ ਸਟਾਫ ਲੱਗਾ ਹੋਇਆ, ਸਾਰਾ ਫੀਲਡ ਦੇ ਵਿੱਚ ਜਾ ਕੇ ਆਪਣਾ ਸਰਵੇ ਕਰ ਰਿਹਾ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਅਜਿਹੇ ਸਥਿਤੀ ਦੇ ਵਿੱਚ ਕੀ ਕਰਨਾ?
ਮੈਂ ਕਿਸਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਇਸ ਟਾਈਮ ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਅਤੇ ਬਿਮਾਰੀ ਦਾ ਹਮਲਾ ਨਹੀਂ ਹੈ। ਮੈਂ ਕਿਸੇ ਤਰ੍ਹਾਂ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਹਜੇ ਸਪਰੇਅ ਨਾ ਕੀਤੀ ਜਾਵੇ। ਜੇਕਰ ਕਿਸੇ ਵੀ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਉਹਨਾਂ ਨੂੰ ਕਿਸਾਨਾਂ ਨੂੰ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਨਾ ਚਾਹੀਦਾ।